ਤੰਬੂ ਤੋਂ ਬਾਹਰ ਦਾ ਨਜ਼ਾਰਾ ਕੁਝ ਇਹੋ ਜਿਹਾ ਹੈ। ਰਾਤ ਨੀਂਦ ਸੋਹਣੀ ਆਈ ਕਿਉਂਕਿ ਕੁੱਤੇ ਵਗੈਰਾ ਨਹੀਂ ਭੌਂਕਦੇ ਸੀ ਤੇ ਇੱਥੇ ਪੂਰੀ ਸ਼ਾਂਤੀ ਸੀਗੀ। ਠੰਡ ਘੱਟ ਸੀਗੀ, ਸਲੀਪਿੰਗ ਬੈਗ ਲੈਣ ਕਰਕੇ ਨੀਂਦ ਜਿਹੜੀ ਹੈਗੀ ਆ ਉਹ ਚੰਗੀ ਤਰ੍ਹਾਂ ਆਈ। ਸਵੇਰ ਦੇ ਸਵਾ ਕੁ ਪੰਜ ਵਜੇ ਪਿੰਡ ਦਾ ਨਜ਼ਾਰਾ ਕੁਝ ਇਹੋ ਜਿਹਾ ਹੈ ਤੇ ਚੰਦਰਮਾ ਦੀ ਰੋਸ਼ਨੀ ਤੇ ਸੁੱਤਾ ਪਿਆ ਪਿੰਡ ਤੇ ਸਾਹਮਣਲੇ ਪਹਾੜ ਦੇ ਉੱਤੇ ਐਂ ਲੱਗਦਾ ਜਿਵੇਂ ਸੂਰਜ ਦੀਆਂ ਰੋ- ਕਿਰਨਾਂ ਡਿੱਗ ਰਹੀਆਂ ਹੌਲੀ ਹੌਲੀ। ਸੂਰਜ ਹੁਣ ਇੱਧਰਲੇ ਪਾਸਿਓਂ ਨਿਕਲਦਾ ਹੈ। ਹਾਂਜੀ। ਵਹਿੰਦਾ ਹੋਇਆ ਪਾਣੀ ਤੇ ਨਾਲ ਲੱਗਿਆ ਸਾਡਾ ਤੰਬੂ ਤੇ ਇੱਧਰ ਬਾਈ ਵਰਗਿਆਂ ਦਾ ਜਿਹੜਾ ਹੈਗਾ ਬਾਲਣ, ਪਾਥੀਆਂ ਤੇ ਸੁੱਕੇ ਜਿਹੜੇ ਮਟਰ ਹੈ ਉਹਨਾਂ ਦੇ ਬੂਝੇ ਤੇ ਬਾਈ ਵਰਗਿਆਂ ਦਾ ਘਰ। ਸਾਜਰੇ ਉੱਠ ਖੜਦੇ ਆ ਇਹ। ਅਸੀਂ ਹਜੇ ਸੁੱਤੇ ਪਏ ਸੀ ਤੇ ਸਾਨੂੰ ਇਹਨਾਂ ਦੇ ਪੈਰਾਂ ਦੀ ਜਿਹੜੀ ਹੈਗੀ ਆਵਾਜ਼ ਉਹ ਸੁਣਾਈ ਦੇਣ ਲੱਗ ਗਈ ਸੀ। ਸਦਿਆਂ ਉੱਠ ਕੇ ਆਪਦੀ ਖ- ਫਸਲਬਾੜੀ ਸਾਂਭਣ ਲੱਗ ਜਾਂਦੇ ਆ। ਜਿਵੇਂ ਹੁਣ ਬਾਈ ਥੱਲਿਓਂ ਜਿਹੜੀਆਂ ਸੁੱਕੀਆਂ ਪਈਆਂ ਹੈਗੀਆਂ ਪੱਠੇ, ਆਹ ਥੱਬੀਆਂ, ਇਹਨਾਂ ਨੂੰ ਚੱਕ ਚੱਕ ਕੇ ਉੱਪਰ ਇੱਥੇ ਰੱਖੀ ਜਾਂਦਾ ਹੈ। ਇੱਥੇ ਰੱਖ ਕੇ ਫਿਰ ਇਹਨੂੰ ਸੁਕਾ ਲੈਣਗੇ। ਹੋ ਸਕਦਾ ਇਹਦੇ ਚੋਂ ਉਹ ਮਟਰ ਬਾਅਦ ਚ ਇੱਥੋਂ ਕੱਢਦੇ ਹੋਣ। ਲਗਭਗ ਤਿਆਰੀ ਹੈ ਤੇ ਰੋਟੀ ਪਾਣੀ ਛਕ ਕੇ ਬਾਈਆਂ ਤੋਂ ਤੇ ਫਿਰ ਚੱਲਦੇ ਹਾਂ ਅੱਗੇ ਨੂੰ। ਸਵੇਰ ਦਾ ਸਮਾਂ ਤਕਰੀਬਨ ਅੱਠ ਵਜੇ ਦਾ ਤੇ ਆਪਾਂ ਇੱਥੋਂ ਹੁਣ ਚਾਲੇ ਪਾਉਣ ਲੱਗੇ ਹਾਂ। ਰੋਟੀ ਪਾਣੀ ਛਕ ਲਿਆ ਸੀਗਾ ਤੇ ਆਹ ਬਾਈਆਂ ਦਾ ਜਿਹੜਾ ਹੈਗਾ ਪੂਜਾ ਸਥਾਨ ਹੈ। ਇੱਥੇ ਇਹਨਾਂ ਨੇ ਆਪਦੀ ਜਿਹੜੀ ਹੈਗੀ ਆ ਕੋਈ ਜੜੀ ਬੂਟੀ ਜਿਹੜੀ ਹੈਗੀ ਆ ਉਹ ਬਾਲ ਕੇ ਤੇ ਧੂਫ ਵਗੈਰਾ ਕੀਤੀ ਵੀ ਹੈ ਤੇ ਉਹੀ ਓਮ ਮਨੇ ਪਦਮਾਂ ਦੇ ਜਿਹੜੇ ਹੈਗੇ ਆ ਸ਼ਲੋਕ ਲਿਖੇ ਹੋਏ ਆ। ਇੱਥੋਂ ਪਦਮ ਦਾ ਰਾਹ ਚਾਰ ਚਾਰ ਘੰਟਿਆਂ ਦਾ ਹੈ। ਰਾਹ ਔਖਾ ਹੈ ਤੇ ਪੈਟਰੋਲ ਵਗੈਰਾ ਵੀ ਕਹਿੰਦੇ ਪਦਮ ਹੀ ਮਿਲਦਾ ਹੈ। ਅਸੀਂ ਗਲਤੀ ਕਰਕੇ ਥੋੜੀ ਜੀ ਵੀ ਧਿਆਨ ਨਹੀਂ ਦਿੱਤਾ ਤੇ ਪੈਟਰੋਲ ਘੱਟ ਹੈ। ਦੇਖਦੇ ਹਾਂ ਜੇ ਰਸਤੇ ਕਿਤੇ ਪੈਟਰੋਲ ਮਿਲ ਗਿਆ। ਗੋਂਪਾ ਕਹਿੰਦੇ ਸ਼ਾਇਦ ਮਿਲ ਜੇ, ਪਰ ਜੇ ਸਰ ਗਿਆ ਤਾਂ ਹੋ ਸਕਦਾ ਪਦਮ ਹੀ ਹੈ। ਸੋ ਚੱਲਦੇ ਹਾਂ ਅੱਗੇ, ਆ ਜਾਓ। ਸਾਹਮਣੇ ਦਿਸਦੀ ਫਰੇਮ ਦੇ ਵਿੱਚ ਲਿੰਗਸ਼ੈਡ ਮੋਨੈਸਟਰੀ। ਦੂਜੀਆਂ ਮੋਨੈਸਟਰੀਆਂ ਨਾਲੋਂ ਇਹਦਾ ਰਾਹ ਸੌਖਾ ਹੈ। ਬਾਕੀ ਜਿੰਨੀਆਂ ਵੀ ਆਪਾਂ ਮੋਨੈਸਟਰੀਆਂ ਜਾਂਦੀਆਂ ਉਹਨਾਂ ਦਾ ਰਾਹ ਜਿਹੜਾ ਹੈਗਾ ਉਹ ਉੱਪਰ ਚੜ੍ਹ ਕੇ ਜਾਣਾ ਪੈਂਦਾ, ਪਰ ਇਹਦੇ ਇੱਥੋਂ ਤੱਕ ਵਧੀਆ ਸੜਕ ਆਉਂਦੀ ਹੈ ਤੇ ਰਾਹ ਵੀ ਵਧੀਆ। ਤੇ ਇੱਧਰ ਪਹਾੜਾਂ ਦੀਆਂ ਕੰਧਾਂ ਦੇ ਵਿੱਚ ਸਮਾਨ ਰੱਖਿਆ ਹੋਇਆ ਤੇ ਸੋਹਣੀ ਮੋਨੈਸਟਰੀ। ਮੋਨੈਸਟਰੀਆਂ ਖੈਰ ਸਾਰੀਆਂ ਸੋਹਣੀਆਂ ਹੁੰਦੀਆਂ ਤੇ ਇੱਕੋ ਜਿਹਾ ਮਾਹੌਲ ਹੁੰਦਾ ਇਹਨਾਂ ਦਾ। ਐ ਪੌੜੀਦਾਰ ਇਹਨਾਂ ਦੇ ਜਿਹੜੇ ਹੈਗੇ ਘਰ ਬਣਾਏ ਹੁੰਦੇ, ਉੱਪਰ ਮੰਦਿਰ ਹੁੰਦਾ ਤੇ ਨਿਚਲੇ ਪਾਸੇ ਜਿਹੜੇ ਹੈਗੇ ਆ ਲਾਮਾ ਤੇ ਜਿਹੜੇ ਇਹਨਾਂ ਦੇ ਉਹ ਚੇਲੇ ਬਾਲਕੇ ਆ ਉਹ ਰਹਿੰਦੇ ਆ। ਤੇ ਇੱਧਰਲੇ ਪਾਸੇ ਮਹਾਤਮਾ ਬੁੱਧ ਦੀ ਇੱਕ ਬਹੁਤ ਸੋਹਣੀ ਮੂਰਤੀ ਹੈ, ਉਹ ਜਾਂਦੇ ਵੇਖਾਂਗੇ ਆਪਾਂ।
ਉੱਨੀ ਸੌ ਨੜਿਨਵੇਂ ਤੋਂ ਵੀ ਪੁਰਾਣਾ ਇਹ ਮੰਦਿਰ ਬਣਿਆ ਹੋਇਆ ਤੇ ਇਹ ਇਹਦੀ ਸਾਂਭ ਸੰਭਾਲ ਕਰਦੇ ਆ। ਬਹੁਤ ਸੋਹਣੀਆਂ ਪੇਂਟਿੰਗਸ ਤੇ ਅੰਦਰ ਇਹਨਾਂ ਦਾ ਇਹ ਕਕਸ਼ ਬਣਿਆ ਹੋਇਆ। ਇੱਧਰ ਇਹਨਾਂ ਦੀ ਸ਼੍ਰੀ ਮਹਾਤਮਾ ਬੁੱਧ ਜੀ ਦੀ ਮੂਰਤੀ, ਮੈਤ੍ਰੇਯ ਬੁੱਧਾ। ये जो मैत्रेय बुद्धा है है ना, ये इनके अवतार हैं बुद्धा के, बुद्धा के, हाँ ठीक है।
Yeah, yeah.
हाँ ये वाला। Thank you, धन्यवाद।
Yeah.
जूले जी जूले। हाँ जी, चाय पीते हैं। ਸੋ ਇਹ ਭਾਈ ਤੀਹ ਸਾਲ ਪੁਰਾਣਾ ਕਹਿੰਦੇ ਬਣਿਆ ਹੋਇਆ ਤੇ ਥੱਲੇ ਜਿਹੜਾ ਹੈਗਾ ਇਹ ਮਨਿਸਟਰੀ ਬਹੁਤ ਸੋਹਣੀ ਆ। ਤਿੱਬਤੀਅਨ ਕੈਲੰਡਰ ਦੇ ਨਾਲ ਅੰਗਰੇਜ਼ੀ ਕੈਲੰਡਰ। ਤੇ ਇੱਧਰ ਬੈਠੇ ਆ ਮਾਤਾ ਜੀ ਜੁਲੇ। ਸੋ ਇੱਧਰ ਇਹਨਾਂ ਦੀ ਰਸੋਈ ਹੈ। ਸੋ ਭਾਈ ਇਹ ਲਾਮੇ ਜਿਹੜੇ ਹੈਗੇ ਆ ਬਹੁਤ ਪਿਆਰ ਸਤਿਕਾਰ ਦਿੰਦੇ ਆ। ਮੰਦਿਰ ਵੀ ਦਿਖਾਇਆ ਅੰਦਰੋਂ ਤੇ ਇਹਨਾਂ ਨੇ ਰਸੋਈ 'ਚ ਕਹਿੰਦੇ ਸਾਡੀ ਬਟਰ ਚਾਹ, ਨੂਣ ਵਾਲੀ ਚਾਹ ਜਿਹੜੀ ਉਹ ਪੀ ਕੇ ਜਾਓ। ਸਾਫ ਸਫਾਈ ਦਾ ਖਾਸ ਧਿਆਨ ਹੈ ਤੇ ਪਲੀਜ਼ ਰਿਮੂਵ your shoes. ਇੱਥੇ ਸ਼ੂਜ਼ ਉਤਾਰਨੇ ਪੈਣਗੇ, ਇੱਥੇ ਆਪਾਂ ਨੂੰ ਬਿਠਾ ਕੇ ਇਹ ਚਾਹ ਪਿਆਉਣਗੇ। ਜੂਲੇ ਜੀ, ਠੀਕ ਹੋ?
ਠੀਕ ਸਰ।
ਇਹ ਇਹਨਾਂ ਦਾ ਪੂਜਾ ਸਥਾਨ ਹੈ, ਇਹਦੇ ਅੰਦਰ ਬੈਠ ਕੇ ਇਹ ਪੂਜਾ ਕਰਦੇ ਆ। ਆ ਤੁਹਾਨੂੰ ਆਵਾਜ਼ ਸੁਣਾਈ ਦਿੰਦੀ ਹੈ ਡਰਮ ਦੀ ਤੇ ਇਹਨਾਂ ਦੇ ਡਮਰੂਆਂ ਦੀ, ਉਹਦੇ ਨਾਲ ਇਹ ਮੰਤਰ ਪੜ੍ਹਦੇ ਆ। ਸੋ ਸੋਹਣਾ ਮਾਹੌਲ ਹੁੰਦਾ ਮੋਨੈਸਟਰੀਆਂ ਦਾ। ਆਹ ਲਿੰਗਸ਼ੇਡ ਦੀ ਮੋਨੈਸਟਰੀ ਦਾ ਬਾਹਰੀ ਹਿੱਸਾ ਹੈ ਤੇ ਇਹ ਮੋਨੈਸਟਰੀਆਂ ਸਾਰੀਆਂ ਹੀ ਲਾਲ ਤੇ ਚਿੱਟੇ ਰੰਗ ਦੀਆਂ ਤਕਰੀਬਨ ਇੱਦਾਂ ਹੀ ਹੁੰਦੀਆਂ ਤੇ ਨਾਲ ਇਹਨਾਂ ਦੇ ਆਹ ਸ਼ੰਕੂਨੁਮਾ ਜਿਹੜੇ ਹੈਗੇ ਆ ਉਹ ਗੁੰਬਦ ਬਣੇ ਹੁੰਦੇ ਆ। ਇੱਥੇ ਇਹ ਸੁਬਾਹ ਜਿਹੜਾ ਹੈਗਾ ਅੱਗ ਬਾਲ ਕੇ ਵਿੱਚ ਸੱਤੂ ਤੇ ਜਿਹੜੀ ਉਹੀ ਬਾਈ ਵਰਗਿਆਂ ਨੇ ਧੂਫ ਕਰਨ ਵਾਸਤੇ ਜੜੀ ਬੂਟੀ ਪਾਈ ਸੀ ਉਹ ਪਾ ਕੇ ਅੱਗ ਬਾਲ ਦਿੰਦੇ ਆ। ਸੋ ਇੱਕ ਤਰ੍ਹਾਂ ਦੀ ਇਹ ਫਰੈਗਨੈਂਸ ਜਿਹਨੂੰ ਆਪਾਂ ਅਗਰਬੱਤੀ ਕਹਿ ਦਿੰਦੇ ਆ ਉਹਦਾ ਕੰਮ ਕਰਦੀ ਹੈ। ਤੇ ਲਿੰਗਸ਼ੈਡ ਪਿੰਡ ਦਾ ਨਜ਼ਾਰਾ ਇੱਥੋਂ ਇਹੋ ਜਿਹਾ ਦਿਖਾਈ ਦਿੰਦਾ। ਕਾਫੀ ਉੱਚੇ ਆ ਗਏ ਆ ਤੇ ਇੱਧਰ ਮਹਾਤਮਾ ਬੁੱਧ ਦੀ ਉਹੀ ਪ੍ਰਤਿਮਾ ਇੱਥੋਂ ਦਿਖਾਈ ਦਿੰਦੀ ਹੈ। ਕਹਿੰਦੇ ਸਿਧਾਰਥ ਬੁੱਧ ਹੋ ਗਿਆ ਤੇ ਅੱਜ ਕੱਲ੍ਹ ਹਰੇਕ ਸਿਧਾਰਥ ਜਿਹੜਾ ਉਹ ਘਰੋਂ ਤਾਂ ਤੁਰਦਾ ਪਰ ਬੁੱਧ ਨਹੀਂ ਹੁੰਦਾ, ਕਿਉਂਕਿ ਬੁੱਧ ਹੋਣਾ ਬਹੁਤ ਔਖਾ ਹੈ। ਮੋਕਸ਼ ਨੂੰ ਪਾ ਜਾਣਾ, ਨਿਰਵਾਣ ਨੂੰ ਪਾ ਜਾਣਾ ਬਹੁਤ ਔਖਾ। ਸਾਹਮਣੇ ਲਿੰਗਸ਼ੈਡ ਮੋਨੈਸਟਰੀ, ਉਹਦੇ ਦੋ ਹਿੱਸੇ, ਪੁਰਾਣਾ ਤੇ ਨਵਾਂ, ਦੋਨਾਂ ਨੂੰ ਦੇਖਿਆ, ਚਾਹ ਪਾਣੀ ਪੀਤਾ ਉਹਨਾਂ ਕੋਲੋਂ ਤੇ ਹੁਣ ਆਪਾਂ ਇੱਧਰ ਨੂੰ ਵਾਪਸ ਚੱਲੇ ਹਾਂ ਪਦਮ ਵੱਲ ਨੂੰ। ਪਦਮ ਵੱਲ ਨੂੰ ਦੋ ਰਸਤੇ ਜਾਂਦੇ ਆ, ਇੱਕ ਯੂਚਲਿੰਗ ਵਿੱਚ ਦੀ ਤੇ ਇੱਕ ਸਿੱਧਾ ਜਿਹੜਾ ਹੈਗਾ ਸ਼ਾਰਟਕੱਟ ਨਿਰਾਕ ਵਾਲਾ ਜੰਕਸ਼ਨ। ਨਿਰਾਕ ਜੰਕਸ਼ਨ ਵਾਲਾ ਕਹਿੰਦੇ ਰਾਹ ਖਰਾਬ ਦੱਸਦੇ ਆ, ਅੱਗੇ ਜਾ ਕੇ ਪੁੱਛਾਂਗੇ ਵੀ ਭਾਈ ਕਿਵੇਂ ਆ ਰਾਹ ਜਾਣ ਵਾਲਾ ਕਿ ਨਹੀਂ, ਕਿਉਂਕਿ ਉਹ ਸ਼ਾਰਟਕੱਟ ਹੈ। ਸੋ ਸ਼ਾਰਟਕੱਟ ਰਾਹ ਜੇ ਫੜ ਲਿਆ ਤਾਂ ਤੇਲ ਦੀ ਬਚਤ ਹੋ ਜੂਗੀ। ਸੋ ਸੋਹਣੀ ਹੈ ਮੋਨੈਸਟਰੀ ਵੀ, ਪਹਾੜਾਂ ਦੇ ਵਿੱਚ ਘਿਰੀ ਹੋਈ ਤੇ ਐਨ ਜਮਾਂ ਸ਼ਾਂਤ।
ਤੇ ਇੱਧਰ ਵਸਦਾ ਘੁੱਗ ਵਸਦਾ ਪਿੰਡ ਲਿੰਗਸ਼ੈਡ। ਚਲੋ ਜੀ, ਅਲਵਿਦਾ ਕਹਿੰਦੇ ਹਾਂ ਹੁਣ ਲਿੰਗਸ਼ੈਡ ਨੂੰ ਤੇ ਅੱਗੇ ਚਾਲੇ ਪਾਉਂਦੇ ਹਾਂ। ਜੇ ਕਦੇ ਫੇਰ ਸਬੱਬ ਬਣਿਆ ਤਾਂ ਇਹਨੂੰ ਜ਼ਰੂਰ ਵੇਖਣ ਆਵਾਂਗੇ, ਲਿੰਗਸ਼ੈਡ ਪਿੰਡ ਨੂੰ ਤੇ ਮੋਨੈਸਟਰੀ ਨੂੰ। ਸਤਿ ਸ਼੍ਰੀ ਅਕਾਲ ਜੀ, कैसे हैं? एक बात बता देंगे? ਕੱਲ ਖਲਸੀ ਤੋਂ ਚੱਲ ਕੇ ਸਿੰਗੇਲਾ ਤੇ ਸਿਰਸਲਾ ਕਰਕੇ ਇੱਧਰਲੇ ਪਾਸੇ ਲਿੰਗਸ਼ੈਡ ਵਾਲੇ ਰਾਹ ਪਏ ਸੀ ਆਪਾਂ, ਤੇ ਥੱਲੜਾ ਰਾਹ ਜਿਹੜਾ ਹੈਗਾ ਯੂਚਲਿੰਗ ਵਿੱਚ ਦੀ ਨਿਰਾਕ ਨੂੰ ਲੈ ਜਾਂਦਾ। ਸੋ ਆਪਾਂ ਚੱਲਾਂਗੇ ਹੁਣ, ਉੱਥੋਂ ਵਾਪਸ ਆ ਗਏ ਆ ਤੇ ਵਾਪਸ ਆਉਣ ਤੋਂ ਬਾਅਦ ਆਹ ਰਾਹ ਪੈ ਜਾਂਗੇ। ਯੂਚਲਿੰਗ ਪਿੰਡ ਇੱਥੋਂ ਪੰਜ ਕਿਲੋਮੀਟਰ ਰਹਿ ਜਾਂਦਾ। ਦੇਖਦੇ ਆ ਯੂਚਲਿੰਗ ਤੋਂ ਅੱਗੇ ਰਸਤਾ ਜਿਹੜਾ ਮੇਨ ਰੋਡ ਵਾਲਾ ਹੈਗਾ ਜਾਂਸਕਰ ਵੈਲੀ ਵਾਲਾ, ਉਹ ਕਿੰਨਾ ਕੁ ਰਹਿ ਜਾਂਦਾ। ਤੇ ਪਹਾੜਾਂ ਦਾ ਜਿਹੜਾ ਦ੍ਰਿਸ਼ ਹੈ ਉਹ ਸ਼ਾਨਦਾਰ ਹੈ। ਸਾਹਮਣੇ ਦਿਸਦੇ ਪਹਾੜ ਤੇ ਬਣਿਆ ਗੇਟ, ਇਹਨਾਂ ਦੇ ਬੁੱਧ ਧਰਮ ਦੇ ਝੂਲਦੇ ਝੰਡੇ ਤੇ ਯੂਚਲਿੰਗ ਨੂੰ ਜਾਂਦਾ ਰਾਹ, ਵੱਡੇ ਵੱਡੇ ਪਹਾੜ ਤੇ ਡੂੰਘੀਆਂ ਡੂੰਘੀਆਂ ਖੱਡਾਂ, ਨਾ ਬੰਦਾ ਤੇ ਨਾ ਬੰਦੇ ਦੀ ਜਾਤ, ਤੇ ਸਿਰਫ ਪਰਿੰਦੇ, ਚੂਹੇ, ਮਰਮੇਡ ਜਿਹਨੂੰ ਕਹਿ ਦਿੰਦੇ ਆ ਉਹ, ਛੋਟੇ ਛੋਟੇ ਵੱਡੇ ਵੱਡੇ ਜਿਹੇ ਜਿਹੜੇ ਚੂਹੇ ਆਮ ਹੀ ਮਿਲਦੇ ਆ, ਨਿੰਮੋ ਵਾਲੇ ਰਾਹ ਤੇ ਮਿਲਦੇ ਆ, ਉਹ ਵੀ ਇੱਥੇ ਦੇਖਣ ਨੂੰ ਮਿਲੇ ਸੀ। ਯੂਚਲਿੰਗ ਨੂੰ ਪਹੁੰਚਾਂਗੇ ਹੁਣ। ਔਖਾ ਪਿੰਡ ਆਪਾਂ ਤੈਅ ਕਰ ਲਿਆ, ਏਦੂ ਔਖਾ ਵੇਹਣੇ ਅਜੇ ਆਉਂਦਾ ਕਿ ਨਹੀਂ ਆਉਂਦਾ। ਚਲੋ ਸਰ ਚੱਲੀਏ। ਯੋਲਚਿੰਗ ਤੋਂ ਲੰਘ ਕੇ ਆਪਾਂ ਜਾਂਸਕਰ ਵੈਲੀ ਰੋਡ ਵੱਲ ਨੂੰ ਪੈ ਗਏ ਆ ਤੇ ਸੜਕ ਵਿੱਚ ਦੀ ਕੁਝ ਸਾਫ਼ ਆ ਗਈ ਸੀਗੀ ਤੇ ਕੁਦਰਤ ਉਵੇਂ ਹੀ ਵੱਡੇ ਵੱਡੇ ਵਿਸ਼ਾਲ ਪਹਾੜਾਂ ਦੇ ਨਾਲ ਸਾਡਾ ਸਵਾਗਤ ਕਰ ਰਹੀ ਹੈ। ਤੇ ਕਮਾਲ ਦੀ ਗੱਲ ਇਹ ਹੈ ਵੀ ਇਹਨਾਂ ਪਹਾੜਾਂ ਦੇ ਵਿੱਚ, ਵੱਡੇ ਵੱਡੇ ਪਹਾੜਾਂ ਦੇ ਵਿੱਚ ਘਿਰੇ ਹੋਏ ਨਿੱਕੇ ਨਿੱਕੇ ਪਿੰਡ ਕਾਫੀ ਆ ਜਾਂਦੇ। ਪਿੱਛੇ ਯੋਲਚਿੰਗ ਆਇਆ ਸੀ, ਉਸ ਤੋਂ ਪਹਿਲਾਂ ਲਿੰਗਸ਼ੈਡ ਜਾ ਕੇ ਆਏ ਸੀ ਤੇ ਉਸ ਤੋਂ ਪਿੱਛੇ ਹੋਰ ਆਏ ਸੀਗੇ। ਸੋ ਕਮਾਲ ਇਹ ਹੈ। ਉਹਨਾਂ ਪ ਉਹਨਾਂ ਪਹਾੜਾਂ ਨੂੰ ਲੰਘ ਕੇ ਆਪਾਂ ਖੜ੍ਹੇ ਹਾਂ ਲਿੰਗਸ਼ੈਡ ਤੇ ਜਾਂਸਕਰ ਜੰਕਸ਼ਨ ਤੇ। ਉਹੀ ਰਾਹ ਜਿਹੜਾ ਆਪਾਂ ਸ਼ਾਰਟਕਟ ਸੋਚਦੇ ਸੀ, ਉਹ ਇੱਧਰੋਂ ਆਉਂਦਾ ਹੈ। ਸੋ ਇੱਥੋਂ ਘੁੰਮ ਘੁਮਾ ਕੇ ਉਹ ਉਹ ਪਹਾੜਾਂ ਵਿੱਚ ਦੀ ਹੋ ਕੇ ਜਾਂਦਾ। ਸ਼ਾਇਦ ਉਸਨੇ ਦੱਸਿਆ ਸੀ ਵੀ ਕੋਈ ਟਨਲ ਦਾ ਕੰਮ ਚੱਲੀ ਜਾਂਦਾ, ਉਹਦੇ ਕਰਕੇ ਉਹ ਰਾਹ ਖਰਾਬ ਹੋ ਗਿਆ ਹੈਗਾ। ਇੱਧਰਲੇ ਪਾਸੇ ਸਾਹਮਣੇ ਦਿਖਾਈ ਦਿੰਦਾ ਪਿੰਡ ਨਰਾਕ ਹੈ ਦਰਿਆ ਟੱਪ ਕੇ, ਤੇ ਬਾਹਲੀ ਉਮੀਦ ਆ ਵੀ ਅਸੀਂ ਇਹ ਸੜਕ ਦੇ ਨਾਲ ਦਰਿਆ ਦੇ ਨਾਲ ਨਾਲ ਇੱਧਰਲੇ ਪਾਸੇ ਨੂੰ ਜਾਣਾ ਹੈ। ਸੋ ਅਚੰਭਾ ਕਰਨ ਵਾਲੀ ਗੱਲ ਇਹ ਹੈ ਵੀ ਕੁਦਰਤ ਜਿਹੜੀ ਹੈਗੀ ਆ ਉਹ ਖਾਲਸ ਹੈ ਜਮਾਂ, ਇੱਥੇ ਨਿਰੋਲ ਕੁਦਰਤ ਹੈ। ਇਹਨਾਂ ਕੁਦਰਤ ਦੇ ਇਹਨਾਂ ਪਹਾੜਾਂ ਵਿੱਚ ਆਹ ਲੋਕ ਜਿਹੜੇ ਹੈਗੇ ਆ ਸੜਕਾਂ ਬਣਾਉਣ ਦਾ ਕੰਮ ਕਰੀ ਜਾਂਦੇ ਆ।
ਮਾਜਿਦ ਭਾਈ (ਸ੍ਰੀਨਗਰ ਤੋਂ), ਜੇ ਐਂਡ ਕੇ में जॉब करते हैं?
J and K, J K bank में काम
J and K, ਜੇ ਕੇ ਬੈਂਕ में। ਸੋ ਬੜੀ ਬੜੀ ਮਿਹਰਬਾਨੀ ਬਾਈ ਦੀ।
अरे ये तो ये तो कोड है, इस रोड का कोड यही है।
ਠੀਕ ਹੈ। ਯਹੀ ਹੈ, ਠੀਕ ਹੈ, ਬਿਲਕੁਲ ਸਰ।
ਓਕੇ, Best of luck.
ਮਿਲਦੇ ਆ ਬਾਈ ਨਾਲ। ਤੇ ਬਾਈ ਨੇ ਸਾਨੂੰ ਜਿਹੜਾ ਤੇਲ ਆ ਉਹ ਦੇਤਾ ਹੈਗਾ। ਤੇਲ ਸਾਡਾ ਜਿਹੜਾ ਖਤਮ ਹੁੰਦਾ ਸੀਗਾ, ਹੁਣ ਸਾਡੇ ਤੇ ਉਹ ਦਿੱਕਤ ਨਹੀਂ ਆਉਣੀ। ਮਿਲੂੰਗਾ ਸਰ ਮੈਂ ਤੁਹਾਨੂੰ ਬਿਲਕੁਲ।
हम ਮਿਲेंगे,
ਮਾਜਿਦ ਭਾਈ, श्रीनगर जब भी आया ਮਿਲ ਕੇ ਜਾਊਂਗਾ।
ਬਿਲਕੁਲ ਸਰ।
ਠੀਕ ਹੈ। ਇਹਨੂੰ ਸਬੱਬ ਕਹੋ ਤੇ ਚਾਹੇ ਕਹੋ ਕਰਾਮਾਤਾਂ। ਸੋ ਇਹਨਾਂ ਰਾਵਾਂ ਤੇ ਇਹੋ ਜਿਹੇ ਜਿਹੜੇ ਸਬੱਬ ਹੈ ਉਹ ਬੜੇ ਹੀ ਦਿਲਚਸਪ ਹੁੰਦੇ ਆ, ਤਜਰਬੇ ਹੁੰਦੇ ਆ। ਸਾਡਾ ਤਜਰਬਾ ਇਹ ਰਿਹਾ ਕਿ ਭਾਈ ਜੇ ਤੁਸੀਂ ਕਿਤੇ ਤੁਰਦੇ ਹੋ ਤਾਂ ਜਿੱਥੋਂ ਕਿਤੋਂ ਵੀ ਤੁਸੀਂ ਰੁਕਦੇ ਹੋ, ਉੱਥੋਂ ਆਪਦੀ ਟੈਂਕ ਫੁੱਲ ਕਰਾ ਕੇ ਤੁਰੋ, ਚਾਹੇ ਤੁਹਾਡੇ ਲੀਟਰ ਤੇਲ ਮੱਚਿਆ, ਚਾਹੇ ਦੋ ਲੀਟਰ ਤੇਲ ਮੱਚਿਆ। ਹੁਣ ਸਾਡਾ ਸਿਰਫ ਕੀ ਹੈ, ਸਿਰਫ ਲੀਟਰ ਤੇਲ ਦੇ ਨਾਲ ਹੀ ਅਸੀਂ ਰੁਕ ਜਾਣਾ ਸੀਗਾ, ਕਿਉਂਕਿ ਲੀਟਰ ਤੇਲ ਨਾਲ ਅਸੀਂ ਪਦਮ ਪਹੁੰਚ ਜਾਣਾ ਸੀਗਾ। ਪਰ ਜਿਵੇਂ ਕਹਿੰਦੇ ਵੀ ਮਹਾਰਾਜ ਆਪੇ ਹੀ ਵਿਧ ਬਣਾ ਦਿੰਦਾ। ਸੋ ਇੱਥੇ ਉਹ ਬਾਈ ਮਾਜਿਦ ਸਾਨੂੰ ਪੰਪ ਆਪੇ ਹੀ ਰੋਕ ਲਿਆ ਉਹਨੇ ਬਾਈ ਨੇ। ਅਸੀਂ ਵੀ ਖੈਰ ਰੋਕਣਾ ਸੀਗਾ, ਉਹਨੂੰ ਪੁੱਛਣਾ ਸੀ ਵੀ ਜੇ ਕੋਈ ਭਾਂ ਦੇ ਸਕਦੇ, ਕਿਉਂਕਿ ਉਹਦੇ ਕੋਲ ਦੋ ਕੈਨੀਆਂ ਸੀਗੀਆਂ ਤੇਲ ਦੀਆਂ, ਤੇ ਅਸੀਂ ਉਹਨੂੰ ਪੁੱਛਣਾ ਸੀ ਵੀ ਜੇ ਸਾਨੂੰ ਤੇਲ ਦੇ ਸਕਦੇ ਥੋੜ੍ਹਾ ਜਿਹਾ, ਪਰ ਉਹਨੇ ਆਪ ਹੀ ਕਹਿਤਾ। ਉਹਨੂੰ ਮੈਂ ਕਿਹਾ ਵੀ ਤੁਸੀਂ ਦੋ ਅ, ਕੈਨੀਆਂ ਕਿਉਂ ਰੱਖੀਆਂ ਵੀਆਂ? ਉਹ ਕਹਿੰਦਾ ਮੇਰਾ ਕੋਈ ਹੋਰ ਪਲਾਨ ਸੀਗਾ ਤੇ ਹੁਣ ਹੋਰ ਬਣ ਗਿਆ। ਫਿਰ ਮੈਂ ਵੀ ਸਾਨੂੰ ਦੇ ਦਿਓ ਐਕਸਟਰਾ ਹੈਗਾ ਤਾਂ। ਉਹਨੇ ਹੱਸ ਕੇ ਦੇ ਦਿੱਤਾ, ਕਹਿੰਦਾ ਇਹ ਕੋਡ ਹੀ ਹੈ ਇਸ ਰੋਡ ਦਾ ਤਾਂ, ਹੈਲਪ ਹੈਲਪ ਅਦਰਸ। ਚਲੋ ਵਧੀਆ ਹੋਇਆ, ਠੀਕ ਹੈ ਜੀ, ਜੋ ਵੀ ਨਿਬੜਿਆ। ਇਹ ਤਜਰਬੇ ਹੈ, ਸੋ ਤਜਰਬੇ ਹੀ ਸਫ਼ਰ ਦੇ ਚੱਲਦੇ ਆ। ਬੜੀ ਹੀ ਤੰਗ ਤੇ ਟੁੱਟੀ ਫੁੱਟੀ ਸੜਕ ਤੋਂ ਹੁੰਦੇ ਹੋਏ ਜਾਂਸਕਰ ਵੈਲੀ ਨੇ ਸਾਡਾ ਸਵਾਗਤ ਕੀਤਾ ਜੀ ਇਸ ਸੜਕ ਦੇ ਨਾਲ। ਸੋ ਸਾਹਮਣੇ ਇਹ ਵਾਦੀ ਹੈ ਹੁਣ ਜਿਹੜੀ ਜਾਂਸਕਰ ਵਾਦੀ, ਇਹ ਖੁੱਲ੍ਹ ਜਾਂਦੀ ਹੈ। ਨੀਲਾ ਨੀਲਾ ਅਸਮਾਨ ਤੇ ਉਹੀ ਬੱਦਲ ਤੇ ਸਾਹਮਣੇ ਪਹਾੜ। ਹੁਣ ਆਪਾਂ ਜਾਂਸਕਰ ਵਾਦੀ ਦੇ ਪਿੰਡਾਂ ਵੱਲ ਜਾ ਰਹੇ ਹਾਂ। ਜਾਂਸਕਰ ਵਾਦੀ ਦਾ ਪਹਿਲਾ ਪਿੰਡ ਆਊਗਾ ਜਾਂਗਲਾ ਪਦਮ ਤੋਂ, ਤੇ ਜਾਂਗਲੇ ਦਾ ਇੱਕ ਫੋਰਟ ਹੈ ਉਹ ਦੇਖਾਂਗੇ, ਤੇ ਪਦਮ ਵੀ ਇੱਕ ਫੋਰਟ ਹੈ ਉਹ ਵੀ ਦੇਖਾਂਗੇ। ਟਿਕਾਣਾ ਪਦਮ ਦਾ ਹੀ ਹੋ ਸਕਦਾ ਕਿਉਂਕਿ ਹਜੇ ਟਾਈਮ ਸਾਢੇ ਬਾਰਾਂ ਹੀ ਹੋਏ ਆ। ਪਦਮ ਜਾ ਕੇ ਟਿਕਾਣਾ ਕਰਾਂਗੇ ਤੇ ਜੇ ਨੈਟਵਰਕ ਆ ਗਿਆ ਤਾਂ ਵਲੌਗ ਵੀ ਪਾਵਾਂਗੇ।
ਪਦਮ ਤੋਂ ਪੈਂਤੀ ਕਿਲੋਮੀਟਰ ਪਿੱਛੇ welcome to Jangla, Jangla ਪਿੰਡ ਦਾ ਸਵਾਗਤ ਕਰਦਾ ਬੋਰਡ। ਤੋ ਇਸ ਪਿੰਡ ਦੇ ਵਿੱਚ ਬਣਿਆ ਹੋਇਆ ਜਾਂਗਲਾ ਫੋਰਟ, ਤੇ ਉਦੋਂ ਨੂੰ ਆਪਾਂ ਚੱਲ ਕੇ ਦੇਖਦੇ ਹਾਂ, ਕਿਉਂਕਿ ਪਦਮ ਇੱਥੋਂ ਪੈਂਤੀ ਕਿਲੋਮੀਟਰ ਆ, ਲਗਭਗ ਅੱਧੇ ਪੌਣੇ ਘੰਟੇ ਦਾ ਰਾਹ ਹੈ। ਤੇ ਪਦਮ ਜਾ ਕੇ ਟਿਕਾਣਾ ਕਰ ਲਾਂਗੇ ਤੇ ਆ ਜਾਂਗਲਾ ਫੋਰਟ ਦਾ ਝਾਕਾ ਲੈ ਲੈਂਦੇ ਆ। ਜੇ ਬੜਾ ਉੱਚਾ ਨਾ ਹੋਇਆ ਤਾਂ ਹੋ ਸਕਦਾ ਉਹਦੇ ਉੱਤੇ ਚੜ੍ਹ ਕੇ ਦੇਖੀਏ। ਸੋ ਇਧਰੋਂ ਨਜ਼ਾਰਾ ਜਿਹੜਾ ਹੈਗਾ ਜਾਂਸਕਰ ਵਾਦੀ ਦਾ ਇਦਾਂ ਦਿਖਾਈ ਦਿੰਦਾ। ਮੌਸਮ ਅੱਜ ਤਕਰੀਬਨ ਸਾਫ਼ ਹੀ ਰਿਹਾ ਸਵੇਰ ਦੇ ਜੋ ਚੱਲੇ ਆ, ਤੇ ਜਿਸ ਕਰਕੇ ਜਿਹੜੇ ਆਹ ਬੱਦਲ ਹੈ ਤੇ ਨੀਲਾ ਨੀਲਾ ਅਸਮਾਨ ਹੈ, ਸਾਰੇ ਪਹਾੜਾਂ ਦੇ ਨਾਲ ਐਂ ਦਿਖਾਈ ਦਿੰਦਾ ਰਿਹਾ। ਤੇ ਇੱਥੇ ਸਾਹਮਣੇ ਉਹ ਬਰਫਾਂ ਲੱਦੇ ਪਹਾੜ ਵੀ ਦਿਖਾਈ ਦੇ ਰਹੇ ਹੈ। ਪਦਮ ਟਿਕਾਣਾ ਕਰਕੇ ਉਸ ਤੋਂ ਅੱਗੇ ਨਿਕਲਾਂਗੇ ਤੇ ਹੋਰ ਦੋ ਤਿੰਨ ਥਾਵਾਂ ਦੇਖ ਕੇ ਫਿਰ ਮਨਾਲੀ ਵੱਲ ਨੂੰ ਚਾਲੇ ਪਾਵਾਂਗੇ। ਜਾਂਗਲਾ ਦੀ ਚੈੱਕ ਪੋਸਟ, ਜਿੱਥੇ ਤੁਹਾਡਾ ਨਾਮ, ਡਰਾਈਵਿੰਗ ਲਾਇਸੈਂਸ ਤੇ ਬੁਲਟ ਦਾ ਨੰਬਰ ਲਿਖ ਕੇ ਉਸ ਨੂੰ ਅੱਗੇ ਤੋਰ ਦਿੰਦੇ ਆ। ਲਦਾਖ ਪੁਲਿਸ ਦੇ ਵਿੱਚ ਬੀਬੀਆਂ ਵੀ ਕੰਮ ਕਰਦੀਆਂ। ਇਹ ਜ਼ਿਆਦਾਤਰ ਮੈਂ ਜਦੋਂ ਪਿਛਲੇ ਵਾਰ ਲੇਹ ਆਇਆ ਸੀ ਉਦੋਂ ਵੀ ਦੇਖਿਆ ਸੀਗਾ। ਸੋ ਥੱਲੇ ਨਹੀਂ, ਉੱਪਰੋਂ ਇਹਨਾਂ ਆਵਾਜ਼ ਮਾਰ ਕੇ ਸਾਨੂੰ ਆਪਦਾ ਨਾਮ ਪਤਾ ਨੋਟ ਕਰਕੇ ਤੋਰਤਾ ਭਾਈ। ਸਾਹਮਣੇ ਦਿਖਾਈ ਦਿੰਦਾ ਪਿੰਡ ਜਾਂਗਲਾ ਤੇ ਉਹਦੇ ਖੱਬੇ ਹੱਥ ਵਗਦਾ ਦਰਿਆ ਜਾਂਸਕਰ, ਤੇ ਦਰਿਆ ਜਾਂਸਕਰ ਤੋਂ ਆਪਾਂ ਚੜ੍ਹ ਕੇ ਆਏ ਹਾਂ ਚੜ੍ਹਾਈ ਜੀ ਜਾਂਗਲਾ ਪੈਲੇਸ ਦੀ। ਸੋ ਜਾਂਗਲਾ ਪੈਲੇਸ ਜਿਹੜਾ ਕੱਚਾ ਬਣਿਆ ਹੋਇਆ ਸੀਗਾ, ਉਹਦੀ ਇੱਕ ਜਿਹੜੀ ਇਮਾਰਤ ਆ ਹੁਣ ਇਸ ਤਰ੍ਹਾਂ ਦਿਖਾਈ ਦਿੰਦੀ ਹੈ, ਬਿਲਕੁਲ ਟੀਸੀ ਦੇ ਉੱਪਰ ਬਣਿਆ ਹੋਇਆ। ਸੋ ਜਾਂਗਲਾ ਪੈਲੇਸ ਦਾ ਪਿਛੋਕੜ ਹੈ ਉਹ ਜਨਰਲ ਜ਼ੋਰਾਵਰ ਸਿੰਘ ਨਾਲ ਜੁੜਦਾ ਹੈ। ਜਨਰਲ ਜ਼ੋਰਾਵਰ ਸਿੰਘ ਸ਼ੇਰੇ ਪੰਜਾਬ ਦੀ ਫੌਜ ਦਾ ਜਰਨੈਲ, ਰਾਜਪੂਤ ਜਰਨੈਲ, ਜਿਹੜਾ ਬਾਅਦ ਚ ਸਿੱਖ ਬਣਿਆ। ਸੋ ਤਿੱਬਤ ਦੀ ਸੀਮਾ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਲੈ ਕੇ ਆਉਣ ਵਾਲਾ ਜਨਰਲ ਜ਼ੋਰਾਵਰ ਸਿੰਘ ਜ਼ੋਰਾਵਰ ਸਿੰਘ ਸੀਗਾ। ਲੇਹ ਵਿੱਚ ਉਹਦੀ ਯਾਦ ਵਿੱਚ, ਲੇਹ ਵਿਖੇ ਵੀ ਉਹਦੀ ਯਾਦ ਵਿੱਚ ਇੱਕ ਪੈਲੇਸ ਬਣਿਆ ਹੋਇਆ, ਫੋਰਟ ਬਣਿਆ ਹੋਇਆ, ਜ਼ੋਰਾਵਰ ਸਿੰਘ ਫੋਰਟ। ਤੇ ਅੱਜ ਆਹ ਜਿਹੜਾ ਹੈਗਾ ਕਿਲ੍ਹਾ ਦੇਖਣ ਆਏ ਆ। ਸੋ ਪੈਲੇਸ ਹੈ, ਪੈਲੇਸ ਦੇ ਅੰਦਰ ਕਿਲ੍ਹੇ ਵਾਂਗੂ ਇਹਨਾਂ ਨੇ ਆ ਸਾਰਾ ਹੀ ਜਿਹੜਾ ਢਿਆ ਹੋਇਆ ਮਲਬਾ ਬਣਿਆ ਹੋਇਆ, ਇਹ ਸਾਰਾ ਉਹਦਾ ਹੀ ਹੈਗਾ ਹਿੱਸਾ। ਉੱਪਰ ਨੂੰ ਚੱਲਦੇ ਹਾਂ, ਦੇਖਦੇ ਹਾਂ। ਬੋਰਡ ਤੇ ਲਿਖੀ ਹੋਈ ਜਾਣਕਾਰੀ ਦੱਸਦੀ ਹੈ ਵੀ ਇਹ ਜਿਹੜਾ ਢਿਆ ਹੋਇਆ ਕੈਸਲ ਹੈ, ਇਹ ਦਸਵੀਂ ਸਦੀ ਵਿੱਚ ਲਡੇਤ ਸੰਗੌਨ, ਜਿਹੜਾ ਕਿ ਜਾਂਸਕਰ ਦਾ ਰਾਜਾ ਸੀ, ਉਹਨੇ ਬਣਾਇਆ ਸੀਗਾ, ਤੇ ਉਸ ਤੋਂ ਬਾਅਦ ਉਹਦਾ ਜਿਹੜਾ ਮੁੰਡਾ ਸੀ ਉਹਨੇ ਰਾਜ ਕੀਤਾ ਸੀ। ਤੇ ਫਿਰ ਅਠਾਰਾਂ ਸੌ ਚੌਂਤੀ ਦੇ ਵਿੱਚ ਇਹ ਡੋਗਰਾ ਰਾਜ ਕਹਿੰਦੇ ਆ, ਕਸ਼ਮੀਰ ਦਾ ਡੋਗਰਾ ਰਾਜ। ਅਠਾਰਾਂ ਸੌ ਬਾਈ ਦੇ ਵਿੱਚ ਜਦੋਂ ਰਾਜਾ ਗੁਲਾਬ ਸਿੰਘ ਦੀ ਤਾਜਪੋਸ਼ੀ ਹੁੰਦੀ ਹੈ ਅਖਨੂਰ ਤੇ ਕਿਲੇ ਕੋਲੇ, ਤਾਂ ਉਦੋਂ ਕਸ਼ਮੀਰ ਤੇ ਡੋਗਰੇ ਜਿਹੜੇ ਹੈਗੇ ਆ ਉਹ ਵਜ਼ੀਰ ਜਾਂ ਰਾਜੇ ਬਣ ਕੇ ਬੈਠਦੇ ਆ। ਤਾਂ ਉਦੋਂ ਹੀ ਜਨਰਲ ਜ਼ੋਰਾਵਰ ਸਿੰਘ ਇੱਥੇ ਆ ਕੇ ਇਹਨੂੰ ਜਿੱਤਦਾ ਹੈ।
ਖਾਸੀਆਂ ਪੌੜੀਆਂ ਚੜ੍ਹਨ ਤੋਂ ਬਾਅਦ ਇਹਦੀ ਜਿਹੜੀ ਖੰਡਰ ਹੋਈ ਇਮਾਰਤ ਹੈ, ਇਦਾਂ ਦਿਖਾਈ ਦਿੰਦੀ ਹੈ। ਤਾਂ ਆਹ ਉਦੋਂ ਦਾ ਇਹਦਾ ਐਂਟਰੀ ਗੇਟ ਹੋਊਗਾ ਕੋਈ, ਤੇ ਜਿਹੜੀ ਚਟਾਨ ਤੇ ਬਣਿਆ ਹੋਇਆ ਉਹ ਚਟਾਨ ਵੀ ਪਾਣੀ ਤੇ ਹਵਾ ਦੇ ਨਾਲ ਕੱਟੀ ਵੱਢੀ ਪਈ ਹੈ। ਸੋ ਇੱਧਰਲਾ ਹਿੱਸਾ ਇਹਦਾ ਟੁੱਟਿਆ ਹੋਇਆ ਹੈ। ਅੱਗੇ ਚੱਲ ਕੇ ਦੇਖਦੇ ਹਾਂ। ਪੈਲੇਸ ਦਾ ਬਿਲਕੁਲ ਉੱਪਰੀ ਹਿੱਸਾ, ਜਿੱਥੇ ਰਾਜੇ ਮਹਾਰਾਜੇ ਠਹਿਰਿਆ ਕਰਦੇ ਸੀ, ਤੇ ਆਸੇ-ਪਾਸੇ ਹੁਣ ਜਿਹੜਾ ਤੁਸੀਂ ਹਾਲ ਦੇਖ ਸਕਦੇ ਹੋ, ਜਿਹੜੇ ਕਕਸ਼ ਆ ਜਾਂ ਕਮਰੇ ਆ ਜਾਂ ਹੋਰ ਕੰਧਾਂ ਹੈਗੀਆਂ ਇਹਦੀਆਂ ਹੈਗੀਆਂ ਉਹ ਟੁੱਟੀਆਂ ਹੋਈਆਂ। ਕਾਫੀ ਉੱਚਾ ਇਹ ਚੜ੍ਹਾਈ ਦੇ ਵਿੱਚ। ਸੋ ਚਾਰ ਪੰਜ ਸੌ ਪੌੜੀ ਚੜ੍ਹ ਕੇ ਹੀ ਤਾਂ ਇੱਕ ਪਹਾੜੀ ਤੇ ਬਣਾਇਆ। ਅਮ ਜਿਹੜਾ ਉੱਪਰੀ ਮਹਿਲ ਕਕਸ਼ ਆ, ਉਹ ਤੋਂ ਪਰੇ ਨੂੰ ਆ ਕੇ ਥੋੜ੍ਹਾ ਜਿਹਾ ਐਂ ਦਿਖਾਈ ਦਿੰਦਾ ਇਹ। ਸੋ ਇਹਦੇ ਵਿੱਚ ਹੁਣ ਮੁਰੰਮਤ ਦਾ ਕੰਮ ਚੱਲੀ ਜਾਂਦਾ। ਸੋ ਸਰਕਾਰ ਨੇ ਲਾਏ ਹੋਣੇ ਕੰਮ ਇਹ। ਤਾਂ ਰੰਗ ਚਿੱਟਾ ਹੋਇਆ ਹੋਇਆ, ਕਲੀ ਕੀਤੀ ਹੈ, ਤੇ ਪਰਲੇ ਪਾਸੇ ਜਿਹੜੇ ਹੈਗੇ ਗਾਰਾ ਮਿੱਟੀ ਨਾਲ ਕੰਧਾਂ ਨੂੰ ਪੋਚਾ ਵੀ ਲਾਈ ਜਾਂਦੇ ਆ। ਆਹ ਇਹਨਾਂ ਦਾ ਪਵਿੱਤਰ ਸਥਾਨ ਹੈ। ਇੱਥੋਂ ਸਾਹਮਣੇ ਐਂ ਦਿੰਦਾ ਹੈ। ਹੁਣ ਬਿਲਕੁਲ ਟੌਪ ਤੇ ਆਪਾਂ ਇਹਦੇ ਸਾਹਮਣੇ, ਇਸ ਤੋਂ ਇਹਦੇ ਜਿਹੜੇ ਹੈਗੇ ਕਮਰੇ ਆ ਰਾਜੇ ਦੇ ਰਹਿਣ ਵਾਲੇ। ਟੂਰਿਸਟ ਜਿਹੜੇ ਹੈਗੇ ਆ ਤਿੰਨ ਚਾਰ ਮਹੀਨੇ ਹੁੰਦੇ ਜ਼ਾਂਸਕਰ ਵੈਲੀ 'ਚ, ਸੋ ਉਹਦੇ ਕਰਕੇ ਇਹ ਇਹਦੀ ਮੁਰੰਮਤ ਵੀ ਘੱਟ ਕਰ ਸਕਦੇ ਆ, ਘੱਟ ਕਰ ਪਾਉਂਦੇ ਆ। ਆਹ ਚੀਜ਼ ਤੁਸੀਂ ਦੇਖੋਗੇ, ਇਹ ਤੁਹਾਨੂੰ ਲੇਹ ਪੈਲੇਸ 'ਚ ਮਿਲੂਗੀ। ਐਂ ਥੰਮਲੇ ਲਾ ਕੇ ਇਹਨਾਂ ਨੇ ਜਿਹੜੇ ਖੜਾਏ ਹੋਏ ਆ। ਇਸ ਤੋਂ ਉੱਪਰ ਇਹਨਾਂ ਦਾ ਟੌਪ ਫਲੋਰ ਹੈ। ਇਹਨਾਂ ਪੌੜੀਆਂ ਤੋਂ ਚੜ੍ਹ ਕੇ ਆਪਾਂ ਉੱਪਰ ਆਏ ਸੀ ਤੇ ਉਹ ਉਹਦੇ ਪਰਲੇ ਪਾਸੇ ਆਪਣਾ ਮੋਟਰਸਾਈਕਲ ਖੜ੍ਹਾ ਹੈ। ਸੋ ਹੁਣ ਉੱਥੇ ਚੱਲ ਕੇ ਦੁਬਾਰਾ ਹੁਣ ਪਦਮ ਵੱਲ ਨੂੰ ਚਾਲੇ ਪਾਉਂਦੇ ਹਾਂ। ਸੋ ਜਾਂਗਲਾ ਉਜੜੇ ਹੋਏ ਜਾਂਗਲਾ ਪੈਲੇਸ ਦੇ ਝਾਕੇ ਵਾਕੇ ਆਪਾਂ ਲੈ ਲਏ ਆ। ਸੋ ਜਿਵੇਂ ਜਿਵੇਂ ਵਿਚਾਰੇ ਰਾਜੇ ਤੁਰ ਗਏ ਆ, ਉਵੇਂ ਉਵੇਂ ਉਹਨਾਂ ਦੀ ਜਿਹੜੀਆਂ ਯਾਦਾਂ ਹੈਗੀਆਂ ਉਹ ਵੀ ਖੰਡਰ ਬਣ ਗਈਆਂ।
ਆਪਾਂ ਖੜੇ ਆ ਸ਼ਹਿਰ ਪਦਮ। ਇਸ ਰਸਤੇ ਤੇ ਸਭ ਤੋਂ ਵੱਡਾ ਸ਼ਹਿਰ ਆਉਂਦਾ ਪਦਮ, ਮਨਾਲੀ ਤੋਂ ਚੱਲ ਕੇ। ਮਨਾਲੀ ਤੋਂ ਚੱਲ ਕੇ ਅ, ਖਲਸੀ ਤੱਕ ਕੋਈ ਵੀ ਵੱਡਾ ਸ਼ਹਿਰ ਨਹੀਂ ਆਉਂਦਾ, ਛੋਟੇ ਛੋਟੇ ਪਿੰਡ ਆਉਂਦੇ ਆ, ਉਹ ਵੀ ਪਹਾੜਾਂ ਦੀਆਂ ਕੰਦਰਾਂ ਕੁੰਦਰਾਂ 'ਚ। ਇੱਥੇ ਰੂਮ ਪੁੱਛਦੇ ਆ ਜੇ ਲੋਟ ਆ ਗਿਆ ਤਾਂ, ਕਿਉਂਕਿ ਦੋ ਤਿੰਨ ਦਿਨ ਹੋ ਗਏ ਨਹਾਤਿਆਂ ਨੂੰ, ਤੇ ਜੇ ਰੂਮ ਮਿਲ ਗਿਆ ਤਾਂ ਫਿਰ ਨਹਾ ਨੂਹ ਲਵਾਂਗੇ, ਨਾਲੇ ਕੱਪੜੇ ਕੁੱਪੜੇ ਧੋ ਲਾਂਗੇ। ਪਦਮ ਪਹੁੰਚ ਕੇ ਆਪਾਂ ਹੋਮ ਸਟੇ ਲੈ ਲਿਆ ਇੱਕ, ਤੇ ਨਹਾ ਨੂਹ ਲਏ ਆ, ਦੋ ਚਾਰ ਕੱਪੜੇ ਸੀ ਉਹ ਧੋ ਲਏ ਆ, ਤੇ ਥੋੜਾ ਜਿਹਾ ਫਰੈਸ਼ ਹੋ ਗਏ ਆ, ਤਾਜ਼ੇ ਹੋ ਗਏ ਆ ਤਰੋ ਤਾਜ਼ੇ, ਕਿਉਂਕਿ ਜਦੋਂ ਪਾਣੀ ਲੱਗਦਾ ਪਿੰਡੇ ਨੂੰ ਤਾਂ ਉਹ ਤਾਜ਼ਾ ਕਰ ਦਿੰਦਾ। ਸਮਾਨ ਇੱਕ ਵਾਰੀ ਖੋਲ੍ਹ ਲਿਆ, ਕੁਝ ਕੱਪੜੇ ਸਲਾਬੇ ਸੀਗੇ ਉਹ ਸੁੱਕਣੇ ਪਾਤੇ, ਤੇ ਹੁਣ ਪਦਮ ਸ਼ਹਿਰ ਦੇ ਵਿੱਚ ਜਾਂਦੇ ਆ, ਕੁਝ ਖਾਣੇ ਪੀਣੇ ਆ, ਨਾਲੇ ਪਦਮ ਸ਼ਹਿਰ ਦਾ ਗੇੜਾ ਦਿੰਦੇ। ਜਾਂਸਕਰ ਵਾਦੀ ਦੇ ਪਹਾੜਾਂ ਤੇ ਢਲਦਾ ਸੂਰਜ, ਤੇ ਆਪਾਂ ਖੜੇ ਆ ਹਿਮਾਲਿਅਨ ਗੈਸਟ ਹਾਊਸ ਦੇ ਕੋਲੇ। ਇੱਥੇ ਆਪਾਂ ਕਮਰਾ ਲਿਆ ਸੀਗਾ ਤੇ ਅੱਜ ਦਾ ਟਿਕਾਣਾ ਆਪਣਾ ਇੱਥੇ ਹੈ। ਤੇ ਇੱਥੇ ਜਿਹੜਾ ਹੈਗਾ ਪਦਮ, ਪਦਮ ਇੱਕ ਬਹੁਤ ਹੀ ਵੱਡਾ ਕਸਬਾ ਹੈ। ਅਮ ਜਿਹੜੀ ਜਾਂਸਕਰ ਵੈਲੀ ਹੈ, ਜਾਂਸਕਰ ਵੈਲੀ ਜੇ ਸਭ ਤੋਂ ਵੱਡੇ ਮ, ਕਸਬੇ ਦੀ ਗੱਲ ਕਰੀਏ ਤਾਂ ਪਦਮ ਹੈ। ਪਦਮ ਵਿੱਚ ਹੀ ਤੁਹਾਨੂੰ ਸਾਰਾ ਜਿਹੜਾ ਹੈਗਾ ਰਹਿਣ ਸਹਿਣ ਦਾ, ਖਾਣ ਪੀਣ ਦਾ ਤੇ ਅੱਗੇ ਦੀ ਜਾਣਕਾਰੀ ਦਾ ਪਤਾ ਲੱਗ ਜਾਂਦਾ। ਬੀ ਆਰ ਓ ਦੀਆਂ ਸੜਕਾਂ ਦਾ ਕੰਮ ਚੱਲਣ ਕਰਕੇ ਇੱਥੇ ਜਿਹੜੀ ਲੇਬਰ ਹੈ ਬਿਹਾਰ ਤੋਂ ਆਈ ਵੀ, ਉਹ ਵੀ ਇੱਥੇ ਕਾਫੀ ਰਹਿੰਦੀ ਹੈ। ਜੂਨ ਜੁਲਾਈ ਦੇ ਮਹੀਨੇ 'ਚ ਇੱਥੇ ਪੂਰੀ ਗਹਿਮਾ ਗਹਿਮੀ ਹੁੰਦੀ ਹੈ। ਸ਼ਿੰਕੂਲਾ ਟੌਪ ਟੱਪ ਕੇ ਗੋਂਬਰੋਜਨ ਦੇਖ ਕੇ ਤੇ ਇੱਧਰ ਨੂੰ ਜਾਂਸਕਰ ਵੈਲੀ ਦੇਖਣ ਵਾਲਿਆਂ ਦੀ ਭੀੜ ਲੱਗੀ ਰਹਿੰਦੀ ਹੈ। ਹੁਣ ਥੋੜ੍ਹੀ ਛੀੜ ਹੈ, ਟੂਰਿਸਟ ਘੱਟ ਹੈ ਤੇ ਹੋਮ ਸਟੇ ਵੀ ਸਾਨੂੰ ਵਾਜਬ ਰੇਟਾਂ 'ਤੇ ਮਿਲ ਗਿਆ। ਮੌਸਮ ਸਾਫ਼ ਰਿਹਾ ਤੇ ਕੱਲ੍ਹ ਨੂੰ ਦੇਖਦੇ ਹਾਂ ਮੌਸਮ ਦਾ ਕੀ ਹਾਲ ਚਾਲ ਹੈ, ਤੇ ਕੱਲ੍ਹ ਨੂੰ ਅੱਗੇ ਚੱਲਦੇ ਪਾਵਾਂਗੇ ਗੋਂਬਰੋਜਨ ਵੱਲ ਇਸੇ ਸੜਕ ਦੇ ਨਾਲ ਨਾਲ, ਤੇ ਜਾਂਸਕਰ ਅ, ਦਰਿਆ ਨੂੰ ਛੱਡ ਕੇ ਸਰਾ ਸਰਾਬ ਦਰਿਆ ਚੱਲੂ ਅੱਗੇ, T S R P O ਸਰਾਬ ਦਰਿਆ, ਉਹਦੇ ਨਾਲ ਨਾਲ ਜਾਵਾਂਗੇ ਤੇ ਗੋਂਬਰੰਜ ਰੰਜਨ ਟੱਪ ਕੇ, ਸ਼ਿੰਕੂਲਾ ਟੱਪ ਕੇ ਮਨਾਲੀ ਵੱਲ ਨੂੰ ਦਾਖਲ ਹੋਵਾਂਗੇ।